Gds Punjab news T V ਦੇਖਣ ਵਾਲੇ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਦੇਸ਼ ਵਾਸੀਆਂ ਦਾ ਅਸੀਂ ਸਵਾਗਤ ਕਰਦੇ ਹਾਂ। ਪਿਛਲੇ ਕਾਫੀ ਸਮੇਂ ਤੋਂ ਕੇਂਦਰ ਸਰਕਾਰ ਵਿਰੁੱਧ ਕਿਸਾਨਾਂ ਦੇ ਵੱਲੋਂ ਚਲਾਏ ਜਾ ਰਹੇ ਦਿੱਲੀ ਦੇ ਵਿੱਚ ਅੰਦੋਲਨ ਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਵੱਲੋਂ ਸੰਘਰਸ਼ ਕੀਤਾ ਜਾ ਰਿਹਾ। ਕੇਂਦਰ ਸਰਕਾਰ ਵੱਲੋਂ ਖੇਤੀ ਬਿੱਲਾਂ ਤੇ ਬਣਾਏ ਕਾਲੇ ਕਾਨੂੰਨ, ਜਿਨ੍ਹਾਂ ਨੂੰ ਰੱਦ ਕਰਵਾਉਣ ਦੇ ਲਈ ਕਿਸਾਨ ਜਥੇਬੰਦੀਆਂ ਵੱਡੇ ਪੱਧਰ ਤੇ ਇਸ ਸੰਘਰਸ਼ ਵਿੱਚ ਸ਼ਾਮਲ ਹੋ ਕੇ ਕੇਂਦਰ ਸਰਕਾਰ ਨੂੰ ਚੇਤਾਵਨੀਆਂ ਦਿੰਦੀਆਂ ਹੋਈਆਂ ਦਿਖਾਈ ਦਿੰਦੀਆਂ ਹਨ ਕਿ ਕੇਂਦਰ ਸਰਕਾਰ ਜਲਦ ਹੀ ਇਹਨਾਂ ਕਾਲੇ ਕਾਨੂੰਨਾਂ ਨੂੰ ਰੱਦ ਕਰੇ। ਪਰ ਕੇਂਦਰ ਸਰਕਾਰ ਆਪਣੇ ਅੜੀਅਲ ਰਵੱਈਏ ਤੇ ਅੜੀ ਹੋਈ ਹੈ ਅਤੇ ਕਿਸਾਨਾਂ ਦੀ ਇੱਕੋ ਇੱਕ ਮੰਗ ਹੈ ਕਿ ਇਹ ਤਿੰਨੇ ਕਾਲੇ ਕਾਨੂੰਨ ਜਿਹੜੇ ਆ ਰੱਦ ਕੀਤੇ ਜਾਣ ਅਤੇ ਕਿਸਾਨਾਂ ਦੇ ਹੱਕ ਉਹਨਾਂ ਨੂੰ ਵਾਪਸ ਦਿੱਤੇ ਜਾਣ। ਉਧਰ ਹੀ ਜ਼ਿਲ੍ਹਾ ਗੁਰਦਾਸਪੁਰ ਦੇ ਬਟਾਲਾ ਨੇੜੇ ਇੱਕ ਪਿੰਡ ਛੀਨਾ ਰੇਲਵਾਲਾ ਵਿਖੇ ਬਣਾਏ ਜਾ ਰਹੇ ਅਡਾਨੀ ਦੇ ਅਨਾਜ ਭੰਡਾਰ ਤੇ ਰਸਤੇ ਦੇ ਵਿੱਚ ਦਿਨ ਰਾਤ ਦੀ ਹੜਤਾਲ ਕਰ ਰਹੇ ਕਿਸਾਨਾਂ ਦੇ ਵੱਲੋਂ, ਜਿਸ ਵਿੱਚ ਔਰਤਾਂ ਅਤੇ ਕਿਸਾਨ ਬੱਚਿਆਂ ਸਮੇਤ ਵੱਡੇ ਪੱਧਰ ਤੇ ਸੰਘਰਸ਼ ਕਰ ਰਹੀਆਂ ਹਨ ਅਤੇ ਲੰਗਰ ਦੀ ਸੇਵਾ ਇਸ ਧਰਨੇ ਵਿੱਚ ਦਿਨ ਰਾਤ ਚੱਲ ਰਹੀ ਹੈ। ਕਹਿੰਦੇ ਸਨ ਕਿ ਇਹ ਧਰਨਾ ਅਡਾਨੀ ਦੇ ਗੋਦਾਮ ਵਿੱਚ ਕੀਤਾ ਜਾ ਰਿਹਾ ਅਤੇ ਇਹ ਧਰਨਾ ਉਦੋਂ ਤੱਕ ਇਸੇ ਤਰ੍ਹਾਂ ਜਾਰੀ ਰਹੇਗਾ ਜਿੰਨੀ ਦੇਰ ਤੱਕ ਇਹ ਕੇਂਦਰ ਸਰਕਾਰ ਖੇਤੀ ਬਿੱਲਾਂ ਤੇ ਬਣਾਏ ਕਾਲੇ ਕਾਨੂੰਨ ਰੱਦ ਨਹੀਂ ਕਰ ਦਿੰਦੀ। ਉਹਨਾਂ ਨਾਲ ਹੀ ਕਿਹਾ ਕਿ ਜਦੋਂ ਤੱਕ ਖੇਤੀਬਾੜੀ ਕਾਨੂੰਨਾਂ ਬਾਰੇ ਫੈਸਲਾ ਕੇਂਦਰ ਸਰਕਾਰ ਨਹੀਂ ਲਵੇਗੀ, ਕਾਰਪੋਰੇਟ ਘਰਾਣਿਆਂ ਦੇ ਚੱਲ ਰਹੇ ਕੰਮ ਨੂੰ ਇਸੇ ਤਰ੍ਹਾਂ ਹੀ ਰੋਕ ਦਿੱਤਾ ਜਾਵੇਗਾ। ਉਹਨਾਂ ਕਿਹਾ ਕਿ ਕੇਂਦਰ ਸਰਕਾਰ ਨੇ ਕੱਲ੍ਹ ਦਿੱਲੀ ਵਿੱਚ ਕਿਸਾਨਾਂ ਨਾਲ ਕੀਤੀ ਮੀਟਿੰਗ ਪਰਾਲੀ ਸਾੜਨ ਬਾਰੇ ਪੈਂਹਠ ਪ੍ਰਤੀਸ਼ਤ ਕਿਸਾਨ ਜੋ ਮੰਗਾਂ ਮੰਨੀਆਂ ਗਈਆਂ ਹਨ, ਉਹਨਾਂ ਤੋਂ ਕਿਸਾਨ ਪਹਿਲਾਂ ਹੀ ਜਾਣੂ ਹਨ। ਇਸ ਦੌਰਾਨ ਇਸ ਕਿਸਾਨੀ ਲਹਿਰ ਨੂੰ ਦਬਾਉਣ ਲਈ ਉਹਨਾਂ ਕਿਹਾ ਕਿ ਮੋਦੀ ਸਰਕਾਰ ਨੇ ਅਡਾਨੀ ਅੰਬਾਨੀ ਘਰਾਂ ਤੋਂ ਭਾਰੀ ਪੈਸਾ ਕਮਾ ਲਿਆ ਹੈ, ਇਸ ਲਈ ਇਹ ਖੇਤੀਬਾੜੀ ਕਾਨੂੰਨ ਮੋਦੀ ਸਰਕਾਰ ਦੀ ਰੀੜ੍ਹ ਦੀ ਹੱਡੀ ਬਣ ਗਿਆ, ਜਿਸ ਨੂੰ ਕੇਂਦਰ ਸਰਕਾਰ ਰੱਦ ਨਹੀਂ ਕਰ ਰਹੀ। ਆਓ ਅਸੀਂ ਗੱਲਬਾਤ ਕਰਦੇ ਹਾਂ ਕਿਸਾਨ ਆਗੂਆਂ ਦੇ ਨਾਲ, ਕੀ ਉਹਨਾਂ ਦੀਆਂ ਮੰਗਾਂ ਨੇ। ਦੇਖਦੇ ਰਹੋ Gds Punjab news T V. Gurdaspur ਤੋਂ ਬਿਊਰੋ ਚੀਫ ਗੁਰਪ੍ਰੀਤ ਸਿੰਘ ਦੇ ਨਾਲ ਬਟਾਲਾ ਤੋਂ ਵਿਸ਼ੇਸ਼ ਰਿਪੋਰਟ।
ਕੀ ਸੋਚਦੇ ਹੋ ਇਸ ਮੀਟਿੰਗ ਨੂੰ ਲੈ ਕੇ?
ਜਿਹੜੀ ਇਹ ਮੀਟਿੰਗ ਹੋਈ ਆ, ਬੜੀ ਸਦਭਾਵਨਾ ਨਾਲ ਹੋਈ ਆ। ਸਾਰੇ ਉਹਨਾਂ ਨੇ ਬਹੁਤ ਵਧੀਆ ਰਿਸਪੌਂਸ ਮਿਲਿਆ ਗੌਰਮੈਂਟ ਵੱਲੋਂ, ਪਰ ਸਾਨੂੰ ਉਹਨਾਂ ਦੀ ਨੀਅਤ ਤੇ ਬਹੁਤ ਸ਼ੱਕ ਹੈ ਅਜੇ ਵੀ, ਕਿਉਂਕਿ ਜਿਹੜੇ ਉਹ ਦੋ ਵਾ- ਬਿੱਲ ਆਉਂਦੇ ਸੀ ਰੱਦ ਕਰ ਦਿੰਦੇ, ਵਾਪਸ ਲੈ ਲੈਂਦੇ ਆ। ਇੱਕ ਜਿਹੜਾ ਪਰਾਲੀ ਵਾਲਾ ਹੈਗਾ, ਪਰਾਲੀ ਦੇ ਆਲਰੇਡੀ ਜੱਟ ਜੱਟ ਜਿਹੜਾ ਸੱਠ ਪਰਸੈਂਟ ਲੋਕੀ ਬਾਲ ਲੂ ਨਹੀਂ ਰਹੇ, ਉਹ ਤਾਂ ਪਹਿਲਾਂ ਹੀ ਜੱਟ ਜਾਗਰਤ ਹੋ ਚੁੱਕੇ ਆ ਵੀ ਇਹ ਪੋਲਿਊਸ਼ਨ ਨਹੀਂ ਕਰਨਾ ਚਾਹੁੰਦੇ, ਇਸ ਕਰਕੇ ਉਹਦਾ ਤਾਂ ਕੋਈ ਮਤਲਬ ਹੀ ਨਹੀਂ। ਜਿਹੜਾ ਦੂਜਾ ਬਿੱਲ ਕਹਿ ਰਿਹਾ, ਜਿਹੜਾ ਬਿਜਲੀ ਦਾ ਸੁਧਾਰ ਬਿੱਲ ਕਰ ਦਿੰਦੇ, ਜੱਟਾਂ ਨੂੰ ਉਹ ਚੋਂ ਬਾਹਰ ਕੱਢ ਦਿੰਦੇ ਆ, ਉਹਦੇ ਵਿੱਚ ਉਹਨਾਂ ਨੇ ਨੀਤ ਸਾਫ਼ ਨਹੀਂ ਕੀ। ਉਹ ਸਾਡੇ ਜਿਹੜਾ ਮੋਰਚਾ ਦਿੱਲੀ ਦੇ ਵਿੱਚ ਲੱਗਾ ਹੋਇਆ ਨਾ, ਉਹਨੂੰ ਫੇਲ ਕਰਨ ਵਾਸਤੇ ਸਾਰੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਵਪਾਰੀਆਂ ਨੂੰ ਵੱਖੋ ਵੱਖ ਕਰਕੇ ਇਹਨਾਂ ਨੂੰ ਵੱਖਰਾ ਕੀਤਾ ਜਾਏ, ਇਹਨਾਂ ਦੀ ਏਕਤਾ ਜਿਹੜੀ ਭੰਗ ਕਰ ਦਿੱਤੀ ਜਾਵੇ। ਉਹ ਮੀਟਿੰਗ ਵਿੱਚ ਉਹਨਾਂ ਨੇ ਸਿਰਫ ਇੱਕ ਨਾਲ ਚਾਲ ਖੇਡੀ ਆ।
ਤੁਹਾਨੂੰ ਕੀ ਲੱਗਦਾ ਕਿਉਂ ਨਹੀਂ ਫਿਰ ਜਿਹੜੇ ਬਾਕੀ ਖੇਤੀ ਬਿੱਲ ਹੈਗੇ ਆ, ਉਹਨਾਂ ਉੱਤੇ ਕਿਉਂ ਨਹੀਂ ਉਹ ਕੋਈ ਫੈਸਲਾ ਲੈ ਪਾ ਰਹੇ?
ਵੇਖੋ ਜੀ, ਉਹਨਾਂ ਬਿੱਲ ਉੱਤੇ ਉਹ ਤਕਰੀਬਨ ਜਿਹੜੇ ਆ ਨਾ, ਜਿੰਨੀਆਂ ਵੀ ਸਾਡੀਆਂ ਮੀਟਿੰਗਾਂ ਹੋਈਆਂ ਕਿਸਾਨਾਂ ਦੀਆਂ, ਉਹਨਾਂ ਦੇ ਵਿੱਚੋਂ ਮੰਨ ਚੁੱਕੇ ਆ ਕਿ ਇਹ ਜਿਹੜਾ ਬਿੱਲ ਆ ਗਲਤ ਆ।
ਉਹ ਇਕੱਤੀ ਬੱਤੀ ਸੋਧਾਂ ਦੇ ਵਿੱਚ ਆਉਂਦੇ ਆ, ਸਾਡੀ ਕਰ ਦਿੰਦੇ ਆ, ਪਰੰਤੂ ਉੱਥੇ ਖਾਲੀ ਡੱਬਾ ਰੱਖਣ ਦਾ ਕੀ ਫਾਇਦਾ? ਖਾਲੀ ਡੱਬਾ ਰੱਖਣ ਦਾ ਉਹਨਾਂ ਦਾ ਇਹ ਮਤਲਬ ਹੈ ਕਿ ਜਦੋਂ ਮਰਜ਼ੀ ਫੇਰ ਇਹਦੇ ਵਿੱਚ ਆਪਾਂ ਕਾਨੂੰਨ ਮਰੋੜ ਕੇ ਇਹਦੇ ਵਿੱਚ ਡੱਬੇ ਫੇਰ ਪਾਈ ਜਾਵਾਂਗੇ ਤੇ ਫਿਰ ਇਹ ਕਾਨੂੰਨ ਲਾਗੂ ਕਰ ਦੇਵਾਂਗੇ, ਪਰ ਉਹ ਸਾਨੂੰ ਮਨਜ਼ੂਰ ਨਹੀਂਗਾ।
ਇਹ ਧਰਨੇ ਨੂੰ ਅੱਜ ਅੱਠਵਾਂ ਦਿਨ ਹੋ ਗਿਆ ਜੀ। ਇਹ ਲਗਾਤਾਰ ਚੱਲ ਰਿਹਾ ਵਾ, ਦਿਨ ਰਾਤ ਇੱਥੇ ਹੀ ਇੱਥੇ ਬੈਠੇ ਹੋਏ ਆ। ਇਹ ਜਿਹੜੇ ਸੈਲੋ ਪਲਾਂਟ ਬਣ ਰਹੇ ਆ ਨਾ, ਉਹਨਾਂ ਦੇ ਵਿਰੋਧ ਦੇ ਵਿੱਚ ਲਾਇਆ, ਉਹਨਾਂ ਦਾ ਕੰਮ ਬੰਦ ਕਰਾਇਆ ਵਾ। ਕੰਮ ਬੰਦ ਕਰਾਉਣ ਤੋਂ ਬਾਅਦ ਇਹ ਜਿਹੜਾ ਧਰਨਾ ਇੱਥੇ ਲਗਾਤਾਰ, ਛੀਨਾ ਰੇਲ ਵਾਲਾ ਪਿੰਡ ਆ, ਉਹਦੀ ਜਿਹੜੀ ਜ਼ਮੀਨ ਖਰੀਦੀ, ਉਹਦੇ ਵਿੱਚ ਪਲਾਂਟ ਬਣ ਰਿਹਾ ਸੀ, ਉੱਥੇ ਚੱਲ ਰਿਹਾ ਤੇ ਦਿਨ ਰਾਤ ਚੱਲ ਰਿਹਾ, ਚੌਵੀ ਘੰਟੇ ਇੱਥੇ ਲੰਗਰ, ਚਾਹ ਪਾਣੀ ਸਾਰਾ ਕੁਝ ਚੱਲ ਰਿਹਾ ਤੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਇੱਥੇ ਦਿਨ ਰਾਤ ਰਹਿ ਰਹੇ ਭਰੀ ਠੰਡ ਦੇ ਵਿੱਚ ਵੀ।
ਕੀ ਕਹਿਣਾ ਚਾਹੁੰਦੇ ਮੋਦੀ ਸਰਕਾਰ?
ਮੋਦੀ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਇਹ ਜਲਦੀ ਤੋਂ ਜਲਦੀ ਰੱਦ ਕਰ ਲੈ, ਨਹੀਂ ਤੇ ਜਿਹੜਾ ਉਭਾਰ ਆ ਨਾ ਕਿਸਾਨਾਂ ਦਾ ਪੂਰੇ ਹਿੰਦੁਸਤਾਨ ਦਾ ਹੀ, ਉਹਦੇ ਵਾਸਤੇ ਬਹੁਤ ਔਖੀ ਘੜੀ ਆਉਣ ਵਾਲੀ ਹੈ। ਇਹ ਉਭਾਰ ਰੁਕਣ ਵਾਲਾ ਨਹੀਂਗਾ।
ਮੀਟਿੰਗਾਂ ਦਾ ਫੈਸਲਾ ਤੇ ਕੋਈ ਹੈ ਹੀ ਨਹੀਂ, ਕੋਈ ਮੁੱਦਾ ਹੀ ਨਹੀਂ ਜਿਹੜਾ ਪਰਾਲੀ ਵਾਲਾ, ਤੇ ਉਹਨੂੰ ਐਵੇਂ ਹੀ ਲਮਕਾਈ ਜਾ ਰਹੇ ਆ। ਪਰਾਲੀ ਦਾ ਕੋਈ ਮੁੱਦਾ ਹੀ ਨਹੀਂਗਾ। ਮੁੱਦਾ ਤੇ ਤਿੰਨ ਮੇਨ ਜਿਹੜੇ ਕਾਨੂੰਨ ਨੇ ਗਲਤ ਬਣੇ ਕਿਸਾਨਾਂ ਦੇ ਵਿਰੁੱਧ ਨੇ, ਉਹ ਰੱਦ ਕਰਨ ਦਾ ਵਾ। ਜਿੰਨਾ ਚਿਰ ਉਹ ਰੱਦ ਨਹੀਂ ਹੁੰਦਾ, ਓਨਾ ਚਿਰ ਇਦਾਂ ਹੀ ਐਜੀਟੇਸ਼ਨ ਸਾਡੀ ਇੱਥੇ ਵੀ ਚੱਲੀ ਜਾਵੇਗੀ ਤੇ ਦਿੱਲੀ ਵੀ ਮਤਲਬ ਚਲੀ ਜਾਵੇਗੀ। ਇੱਕ ਆਪਣੀ ਜਿਹੜੀ ਕਮਿਊਨਿਟੀ ਆ, ਬਹੁਤ ਵਧੀਆ ਉਭਾਰ ਉਹਦਾ ਇਹ ਐਜੀਟੇਸ਼ਨ ਦੇ ਵਿੱਚ ਸ਼ੋਅ ਹੋਇਆ ਵਾ। ਇਹ ਸਾਨੂੰ ਹੋਰ ਕੁਝ ਸ਼ੋਅ ਕਰਦੇ ਸੀਗੇ ਸਿੱਖ ਕਮਿਊਨਿਟੀ ਨੂੰ, ਤੇ ਇਹ ਜਿਹੜਾ ਵਾ ਇਹ ਅੱਤਵਾਦੀ ਸ਼ੋਅ ਕਰਦੇ ਸੀ, ਪਰ ਜੋ ਹੁਣ ਜਿਵੇਂ ਜਿਵੇਂ ਇਹ ਕੰਮ ਹੋਇਆ ਵਾ, ਉਹਦੇ ਚੋਂ ਸਾਡੀ ਜਿਹੜੀ ਆ ਫਿਗਰ ਆ ਵਧੀਆ ਢੰਗ ਨਾਲ ਹੋਰ ਵੀ ਅੱਗੇ ਨਾਲੋਂ ਵੀ ਨਿਖਰ ਕੇ ਸਾਹਮਣੇ ਆਈ ਆ।
ਤੁਹਾਨੂੰ ਕੀ ਲੱਗਦਾ ਕਿਉਂ ਇੰਨਾ ਟਾਈਮ ਪਾਇਆ ਜਾ ਰਿਹਾ, ਫਿਰ ਕਿਉਂ ਨਹੀਂ ਜਲਦ ਫੈਸਲਾ ਲਿਆ ਜਾ ਰਿਹਾ ਇਹਨਾਂ ਤੇ?
ਇਹਦੀ ਇਹਦੀ ਮਜਬੂਰੀ ਆ, ਉਧਰੋਂ ਕਮਿਸ਼ਨਾਂ ਕਮਿਸ਼ਨਾਂ ਅਡਾਨੀ ਅੰਬਾਨੀ ਤੋਂ ਉਹਨਾਂ ਲਈਆਂ ਨੇ, ਉਹਦਾ ਕਰਕੇ ਉਹ ਹੁਣ ਉਹਦੇ ਗਲੇ ਦੀ ਹੱਡੀ ਬਣਿਆ ਇਹ ਕਾਨੂੰਨ।
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਮੋਦੀ ਨੂੰ ਚੰਗੀ ਤਰ੍ਹਾਂ ਹੱਥ ਜੋੜ ਕੇ ਮਿੰਨਤ ਨਾਲ ਵੀ ਕਹਿ ਚੁੱਕੇ ਹਾਂ ਕਿ ਸਾਡੇ ਜਿਹੜੇ ਕਾਲੇ ਕਾਨੂੰਨ ਇਹਨਾਂ ਨੂੰ ਬੰਦ ਕਰੋ, ਤੇ ਕਿ ਸਾਡੇ ਆਉਣ ਵਾਲੀ ਪੀੜ੍ਹੀ ਜਿਹੜੀ ਉਹ ਰੋਟੀ ਖਾ ਸਕੇ, ਨਹੀਂ ਤਾਂ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਬਿਲਕੁਲ ਰੋਟੀ ਨਹੀਂ ਮਿਲਣੀ। ਜੋ ਇਹਨੇ ਅੰਬਾਨੀ ਅਡਾਨੀ ਗਾੜੀ ਕਰ ਦਿੱਤੇ ਆ। ਵੇਖੋ ਜੀ, ਸਾਡਾ ਏਅਰਪੋਰਟ ਵੇਚ ਗਿਆ, ਤੁਹਾਨੂੰ ਪਤਾ ਹੀ ਆ, ਰੇਲਵੇ ਵੇਚ ਗਿਆ, ਤੁਹਾਨੂੰ ਪਤਾ ਹੀ ਆ, ਬੱਤੀ ਸਾਡੀ ਵੇਚ ਗਈ, ਤੁਹਾਨੂੰ ਪਤਾ ਹੀ ਆ। ਤੇ ਹੁਣ ਸਾਡੇ ਕੋਲ ਰਹਿ ਕੀ ਗਿਆ? ਇੱਕ ਮਾਸਾ ਮਾਸਾ ਮਿੱਟੀ ਰਹਿ ਗਈ, ਉਹ ਵੀ ਖੋਹਣੀ ਚਾਹੁੰਦਾ ਵਾ, ਖੁੱਸ ਗਈ ਆ। ਜੇ ਮਿਲੇਗੀ ਤੇ ਸਾਡੀ ਕਿਸਮਤ ਆ, ਜੇ ਸਾਨੂੰ ਸਾਥ ਦੇਵੇਗੀ ਤੇ, ਪਰ ਨਹੀਂ ਤੇ ਅੰਬਾਨੀ ਅਡਾਨੀ ਤੇ ਆਪਣਾ ਮੋਦੀ ਇਹਦਾ ਨਹੀਂ ਕੋਈ ਸਲਾਹ ਨਹੀਂ ਆ ਕਿ ਸਾਨੂੰ ਇਹ ਦੇ ਦੇਣਗੇ। ਪਰ ਅਸੀਂ ਉੱਠਾਂਗੇ ਨਹੀਂ, ਅਸੀਂ ਧਰਨਾ ਰੱਖਾਂਗੇ ਔਰ ਧਰਨਾ ਤਦ ਚੁੱਕਾਂਗੇ ਜਦ ਤਿੰਨੇ ਕਾਨੂੰਨ ਕਾਲੇ ਐ ਬੰਦ ਕਰੇਗਾ ਫੇਰ ਉਹਨਾਂ ਚਿਰ।